ਤਾਂ Abohar 'ਚ ਵੀ ਅੱਜ Aam Aadmi Party ਤੋਂ ਪ੍ਰਦਰਸ਼ਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਦੇਰ ਸ਼ਾਮ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ Abohar ਦੇ ਵਿੱਚ, ਜਿੱਥੇ ਕਿ Abohar 'ਚ ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਦੇ ਕਤਲ ਤੋਂ ਬਾਅਦ ਕਾਰਵਾਈਆਂ ਹੋ ਰਹੀਆਂ ਨੇ। ਐਨਕਾਊਂਟਰ 'ਚ ਜੋ ਲੋਕ ਨੇ ਉਹ ਮਾਰੇ ਜਾ ਰਹੇ ਨੇ ਅਤੇ ਨਾਲ ਹੀ ਨਾਲ ਕਈ ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ, ਲੇਕਿਨ ਉੱਥੇ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਅੱਜ Abohar ਦੇ ਵਿੱਚ Aam Aadmi Party ਵੱਲੋਂ BJP ਦੇ ਖਿਲਾਫ ਮੋਰਚਾ ਖੋਲ੍ਹ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ, Abohar ਦੇ ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਦੀ ਕਤਲਕਾਂਡ ਦੀ ਗੁੱਥੀ ਸੁਲਝੀ ਨਹੀਂ ਕਿ ਇਸ ਵਿੱਚ ਹੁਣ ਰਾਜਨੀਤੀ ਵੀ ਸ਼ਾਮਲ ਹੋ ਗਈ ਹੈ। ਇੱਕ ਤਰਫ BJP ਵੱਲੋਂ ਆਪ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਉੱਥੇ ਹੀ Aam Aadmi Party ਵੱਲੋਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਰੋਸ ਮੁਜ਼ਾਹਰਾ ਵੀ ਕੀਤਾ ਗਿਆ। ਇਸ ਮੁਜ਼ਾਹਰੇ ਵਿੱਚ Aam Aadmi Party ਦੇ ਜ਼ਿਲ੍ਹਾ ਪ੍ਰਧਾਨ ਉਪਕਾਰ ਸਿੰਘ ਜਾਖੜ, ਫਾਜ਼ਿਲਕਾ ਦੇ MLA Narinderpal Singh Sabna ਅਤੇ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਮੈਂਬਰ ਸੁਨੀਲ ਸਚਦੇਵਾ ਅਤੇ Aam Aadmi Party ਦੇ Abohar ਹਲਕਾ ਇੰਚਾਰਜ ਅਰੁਣ ਨਾਰੰਗ ਨੇ ਹਿੱਸਾ ਲਿਆ ਅਤੇ ਵਰਕਰਾਂ ਦੇ ਨਾਲ Abohar ਦੇ ਮੇਨ ਬਾਜ਼ਾਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ BJP ਨੂੰ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਨਾ ਕਰਨ ਦੀ ਵੀ ਸਲਾਹ ਦਿੱਤੀ ਗਈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਇਸ ਪ੍ਰਦਰਸ਼ਨ ਤੋਂ ਬਾਅਦ Aam Aadmi Party ਦੇ ਆਗੂਆਂ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
Abohar ਪਹੁੰਚੇ ਸਰ ਪ੍ਰਦਰਸ਼ਨ ਦੇ ਵਿੱਚ, ਕੀ ਕਾਰਨ ਹੈ ਕਿ BJP ਦੇ ਖਿਲਾਫ ਅੱਜ ਪ੍ਰਦਰਸ਼ਨ ਕਰਨਾ ਪੈ ਰਿਹਾ?
ਅੱਜ ਅਸੀਂ BJP ਦੇ ਖਿਲਾਫ ਔਰ ਵਪਾਰੀਆਂ ਦੇ ਹੱਕ ਦੇ ਵਿੱਚ Abohar ਦੇ ਵਿੱਚ ਪਹੁੰਚੇ ਹਾਂ। ਸਾਡੀ ਜ਼ਿਲ੍ਹੇ ਦੀ ਸਾਰੀ ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚੀ ਹੈ। ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਉਪਕਾਰ ਸਿੰਘ ਜਾਖੜ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ ਔਰ ਜੋ ਸਾਡੇ ਵਪਾਰੀਆਂ ਦੇ ਖਿਲਾਫ ਵਪਾਰੀਆਂ ਦੇ ਮਨਾਂ ਦੇ ਵਿੱਚ ਡਰ ਦਾ, ਖੌਫ ਦਾ ਮਾਹੌਲ ਪੈਦਾ ਕਰਨ ਦੀ ਮੈਂ ਸਮਝਦਾ BJP ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਬਿਲਕੁਲ ਜਿਹੜਾ ਇਹੋ ਜਿਹਾ ਨਹੀਂ ਹੋਣ ਦਿਆਂਗੇ। ਅਸੀਂ ਵਪਾਰੀਆਂ ਦੇ ਨਾਲ ਖੜੇ ਹਾਂ। ਇਹ ਆਮ ਲੋਕਾਂ ਦੀ, ਵਪਾਰੀਆਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਸਰਕਾਰ ਹੈ ਔਰ ਇਹ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਜੋ ਵੀ ਕੋਈ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਔਰ ਅਸੀਂ ਵਪਾਰੀਆਂ ਨੂੰ, ਸਾਡੇ ਵਪਾਰੀ ਜਿਹੜੇ ਭਰਾ ਨੇ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਸਰਕਾਰ ਤੁਹਾਡੇ ਨਾਲ ਖੜੀ ਹੈ, ਪੰਜਾਬ ਦੀ ਪੁਲਿਸ ਤੁਹਾਡੇ ਨਾਲ ਖੜੀ ਹੈ, ਤੁਹਾਨੂੰ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ। ਔਰ ਜਿਹੜਾ ਇਹ ਮਾਹੌਲ ਚੱਲ ਰਿਹਾ ਹੈ, ਮੈਂ ਜੋ ਪਿੱਛੇ ਸਰਕਾਰਾਂ ਰਹੀਆਂ ਨੇ ਕਾਂਗਰਸ ਦੀਆਂ, ਅਕਾਲੀ, BJP ਦੀਆਂ, ਇਹ ਜਿੰਨੇ ਵੀ ਕੋਈ ਗੈਂਗਸਟਰ ਨੇ ਉਹਨਾਂ ਸਰਕਾਰਾਂ ਦੇ ਪੈਦਾ ਕੀਤੇ ਹੋਏ ਨੇ। ਤਾਂ ਇਹਨਾਂ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਦੇ ਲੀਡਰਾਂ ਨੇ ਇਹਨਾਂ ਗੈਂਗਸਟਰਾਂ ਤੋਂ ਪਹਿਲਾਂ ਆਪਦੇ ਕੰਮ ਲਏ, ਫਿਰ ਇਹ ਜਿਹੜੇ ਵੇਖੋ ਗਲਤ ਰਾਹਾਂ ਤੇ ਪੈ ਗਏ। ਤਾਂ ਇਹ ਪਿਛਲੀਆਂ ਸਰਕਾਰਾਂ ਦਾ ਕਸੂਰ ਹੈ, ਪਿਛਲੀਆਂ ਸਰਕਾਰਾਂ ਦੇ ਵੱਡੇ ਵੱਡੇ ਲੀਡਰ, ਕਾਂਗਰਸ ਦੇ, ਅਕਾਲੀ ਦਲ ਦੇ, ਭਾਜਪਾ ਦੇ ਵੱਡੇ ਵੱਡੇ ਲੀਡਰਾਂ ਦਾ ਕਸੂਰ ਹੈ ਜਿਹੜੇ ਅੱਜ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਜਿਹੜੇ ਪਿੱਛੇ ਸਮੇਂ ਪੈਦਾ ਹੋਏ ਨੇ। ਔਰ ਜਿਹੜੀ Aam Aadmi Party ਦੀ ਸਰਕਾਰ ਹੈ, ਇਹਨਾਂ ਗੈਂਗਸਟਰਾਂ ਨੂੰ ਖਤਮ ਕਰਨ ਦਾ ਕੰਮ ਕਰ ਰਹੀ ਹੈ। ਔਰ ਜਿਹੜੀ ਸਾਡੀ ਫਾਜ਼ਿਲਕਾ ਦੀ ਪੁਲਿਸ ਹੈ, ਜ਼ਿਲ੍ਹੇ ਦੀ, ਪੰਜਾਬ ਦੀ ਪੁਲਿਸ ਹੈ, ਪਿੱਛੇ ਜੋ ਘਟਨਾਕ੍ਰਮ, ਦੁਖਦਾਈ ਘਟਨਾ ਹੋਈ, ਉਹਨਾਂ ਦੇ ਵਿੱਚ ਜਿਹੜੇ ਜਿਹੜੇ ਵੀ ਦੋਸ਼ੀ ਨੇ, ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ, ਸਾਰਿਆਂ ਨੂੰ ਸਖਤ ਸਖਤ ਸਜ਼ਾਵਾਂ ਮਿਲਣਗੀਆਂ।
ਠੀਕ।
ਠੀਕ ਹੈ, ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। Abohar ਦੇ ਵਿੱਚ 4-5 ਦਿਨ ਪਹਿਲਾਂ ਕੱਪੜਾ ਵਪਾਰੀ ਸੰਜੇ ਵਰਮਾ ਦੀ ਕਤਲ ਤੋਂ ਬਾਅਦ ਪੁਲਿਸ ਵੱਲੋਂ ਜਿੱਥੇ ਸਫਲਤਾਵਾਂ ਹਾਸਿਲ ਕੀਤੀਆਂ ਜਾ ਰਹੀਆਂ, ਉੱਥੇ ਹੁਣ ਇਸ ਮਾਮਲੇ ਦੇ ਵਿੱਚ ਰਾਜਨੀਤੀ ਵੀ ਹੋ ਰਹੀ ਹੈ। ਕੁਝ ਦਿਨ ਪਹਿਲਾਂ BJP ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਸੀ ਤੇ Aam Aadmi Party ਦੇ ਉੱਪਰ ਇਲਜ਼ਾਮ ਲਗਾਏ ਗਏ ਸੀ ਕਿ ਜੋ ਸਰਕਾਰ ਹੈ ਲਾਅ ਐਂਡ ਆਰਡਰ ਦੇ ਵਿੱਚ ਫੇਲ ਹੋ ਚੁੱਕੀ ਹੈ, ਤੇ ਅੱਜ Aam Aadmi Party ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਕ ਪਾਸੇ ਤੁਸੀਂ ਦੇਖੋ ਬੈਨਰ ਹੈ ਆਮ ਆਪ ਵਪਾਰੀਆਂ ਦੇ ਨਾਲ ਤੇ ਦੂਜੇ ਪਾਸੇ ਹੈ ਗੈਂਗਸਟਰਾਂ ਨਾਲ BJP। ਇਸ ਤਰ੍ਹਾਂ ਦੇ ਸਲੋਗਨ ਲੈ ਕੇ ਅੱਜ Abohar ਦੇ ਬਾਜ਼ਾਰ ਨੰਬਰ 12 ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। Abohar ਦੇ Aam Aadmi Party ਦੇ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਆਪਣੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਪ੍ਰਦਰਸ਼ਨ 'ਚ ਕਹਿਣਾ ਕੀ ਚਾਹੁੰਦੇ ਆ। ਜੀ ਸਰ।
ਇਹ ਜਿਹੜਾ ਤੁਸੀਂ ਇਹ ਦਿਖਾਇਆ ਹੈ, ਆਪ ਵਪਾਰੀਆਂ ਦੇ ਨਾਲ ਤੇ ਗੈਂਗਸਟਰ ਦੇ ਨਾਲ BJP, sir, ਇਹ ਕਹਿਣ ਦੀ ਜ਼ਰੂਰਤ ਨਹੀਂ ਸੀਗੀ, ਇਹ ਲੋੜ ਹੀ ਨਹੀਂ ਪੈਣੀ ਸੀ, ਕਿਉਂਕਿ ਇਹਨਾਂ ਨੇ ਸ਼ੋਅ ਕੀਤਾ, BJP ਨੇ ਸ਼ੋਅ ਕੀਤਾ ਵੀ ਅਸੀਂ ਗੈਂਗਸਟਰਾਂ ਦੀ ਪਨਾਹ ਪੁਸ਼ਤੀ ਕਰਨੇ ਆ, ਅਸੀਂ ਉਹਨਾਂ ਨੂੰ ਉਹਨਾਂ ਦੇ ਨਾਲ ਰੱਖਣੇ ਆ।
ਜੀ,
ਇਹ ਸ਼ੋਅ ਹੋ ਗਿਆ, ਕਿਉਂਕਿ ਦੇਖੋ ਅੱਜ ਤਾਂ 7 ਤਰੀਕ ਨੂੰ ਉਹਦੀ ਮਰਡਰ ਹੋਇਆ, ਨਾਲ ਦੀ ਨਾਲ ਅਗਲੇ ਦਿਨ ਉਹਦੀ ਸੰਸਕਾਰ ਹੋਇਆ, ਤੇ ਸ਼ਾਮ ਨੂੰ ਹੀ ਕਰਕੇ ਇੱਕ ਮੀਟਿੰਗ ਤੇ ਲੋਕਾਂ ਨੂੰ, Abohar ਦੇ ਵਪਾਰੀਆਂ ਨੂੰ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ, ਸਾਰਿਆਂ ਦੇ ਸਾਹਮਣੇ ਹੈ। ਸਾਰਿਆਂ ਨੂੰ ਬੁਲਾ ਬੁਲਾ ਕੇ ਕੱਲ ਤੇਰੀ ਵਾਰੀ ਆਏਗੀ, ਪਰਸੋਂ ਤੇਰੀ ਵਾਰੀ ਆਏਗੀ, ਬਜਾਏ ਕਿ ਇਸ ਦੇ ਇਹ ਕਹਿੰਦੇ ਜੀ ਅਸੀਂ ਇਹਦੇ ਸਰਕਾਰ ਦਾ, Aam Aadmi Party ਦਾ ਪੂਰਾ ਸਾਥ ਦਿਆਂਗੇ ਤਾਂ ਕਿ ਅਸੀਂ ਇਹ ਗੈਂਗਸਟਰਾਂ ਨੂੰ ਫੜ ਸਕੀਏ। ਦੂਜੀ ਗੱਲ, ਜਿਹੜੇ ਮਨਜਿੰਦਰ ਸਿਰਸਾ ਜੀ, ਕਿਉਂਕਿ ਪੰਜਾਬ ਪੁਲਿਸ ਗੈਂਗਸਟਰਾਂ ਨੂੰ ਫੜ ਰਹੀ ਹੈ, 24 ਘੰਟਿਆਂ 'ਚ 2 ਸਾਥੀ ਉਹਨਾਂ ਦੇ ਫੜੇ ਗਏ, ਬਾਕੀ 3 ਕੱਲ ਹੋਰ ਫੜੇ ਗਏ, 3-4 ਜਿੰਨੇ ਵੀ ਹੋਰ ਹੋਣਗੇ ਉਹ ਵੀ ਜਲਦੀ ਫੜੇ ਜਾਣਗੇ। ਤੇ ਉਹ ਵਿੱਚ ਡਿਮਾਂਡ ਕਰ ਰਹੇ ਹੈ ਸਿਰਸਾ ਸਾਹਿਬ ਵੀ CBI inquiry ਚਾਹੀਦੀ ਹੈ। ਕਿਉਂ ਚਾਹੀਦੀ ਹੈ? ਗੈਂਗਸਟਰ ਤਾਂ ਤੁਹਾਡੀਆਂ ਜੇਲ੍ਹਾਂ 'ਚ ਬੈਠੇ ਆ, ਤੁਸੀਂ CBI inquiry Punjab 'ਚ ਮੰਗੀ ਜਾਂਦੇ ਹੋ। ਪੰਜਾਬ ਪੁਲਿਸ ਪੂਰੀ ਤਰ੍ਹਾਂ ਸਕਸ਼ਮ ਹੈ ਤੇ ਐਡੀ ਕੁਇਕ ਐਕਸ਼ਨ ਮੇਰਾ ਖਿਆਲ ਯੂਪੀ 'ਚ ਵੀ ਨਹੀਂ ਹੋਇਆ ਹੋਣਾ ਜਿੱਡਾ ਇੱਥੇ ਹੋਇਆ। ਇਹ ਹਰ ਵੇਲੇ ਇੱਕ ਗੱਲ, ਯੋਗੀ ਰਾਜ ਚਾਹੀਦਾ, ਯੋਗੀ ਰਾਜ ਚਾਹੀਦਾ, ਜਦ ਕਿ ਯੋਗੀ ਰਾਜ 'ਚ ਜਿੰਨੇ ਵੀ ਐਨਕਾਊਂਟਰ ਹੋਏ ਹੈ ਉਹਨਾਂ ਦਾ ਕਿੰਤੂ ਪਰੰਤੂ BJP ਨੇ ਨਹੀਂ ਕੀਤੀ। ਗੈਂਗਸਟਰਾਂ ਦੀਆਂ ਧਮਕੀਆਂ ਆ, ਰਾਜਸਥਾਨ 'ਚ ਗੰਗਾਨਗਰ ਚਲੇ ਜਾਓ, ਕਿੰਨੇ ਵਪਾਰੀਆਂ ਨੂੰ ਆਏ ਆ, ਕਿੰਨੀਆਂ ਵਪਾਰੀਆਂ ਦੀ ਕੋਠੀਆਂ ਪੁਲਿਸ ਨੇ ਘੇਰ ਰੱਖੀਆਂ। ਸਰ, ਜੇ ਅਸੀਂ ਇਸ ਚੀਜ਼ ਨੂੰ ਆਦੇ ਉਹਨੂੰ ਹੈਲਪ ਕਰਾਂਗੇ ਤੇ ਜਨਤਾ ਕਿੱਥੇ ਜਾਊ, ਵਪਾਰੀ ਕਿੱਥੇ ਜਾਣਗੇ, ਲੋਕ ਕਿੱਥੇ ਜਾਣਗੇ?
ਤੇ ਐਸੇ ਕਰਕੇ ਸਾਨੂੰ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਪਈ ਹੈ ਵੀ ਪੰਜਾਬ ਦੇ ਵਿੱਚ ਵੀ ਇੱਕ ਦਹਿਸ਼ਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਮਤਲਬ ਕਹਿੰਦਾ ਵੀ ਇੱਕ ਗੈਂਗਸਟਰ ਦੀ ਘਟਨਾ ਹੋ ਗਈ, ਉਹਨੂੰ ਇੰਨਾ ਕੁ ਪ੍ਰਚਾਰ ਕਰਕੇ ਤੇ ਸਰਕਾਰ ਦੀ ਨਿਖੇਧੀ ਕੀਤੀ ਗਈ, ਜਿਵੇਂ ਵੀ ਇਹਨਾਂ ਨੇ ਕਿਰਾਇਆ ਤੇ ਹੁਣੇ ਬੈਨੀਫਿਟ ਲੈਣਾ ਚਾਹੁੰਦੇ ਆ। ਮਾਨ ਸਰਕਾਰ ਕਦੇ ਵੀ ਇਹੋ ਜਿਹਾ ਬੈਨੀਫਿਟ ਲੈਣ ਨਹੀਂ ਦੇਊਗੀ। ਮਾਨ ਸਰਕਾਰ ਜਨਤਾ ਦੇ ਨਾਲ ਖੜੀ ਹੈ, ਵਪਾਰੀਆਂ ਦੇ ਨਾਲ ਖੜੀ ਹੈ ਤੇ 24 ਘੰਟਿਆਂ ਦੇ ਵਿੱਚ ਰਿਜ਼ਲਟ ਵੀ ਦਿੱਤਾ। ਉਹ ਜਿਹੜੇ ਜਗਤ ਜੀ ਦੇ ਬ੍ਰਦਰ ਜਿਹੜੇ ਗਏ ਸੀ, ਉਹਨਾਂ ਵੱਲੋਂ ਵੀ ਬਿਆਨ ਆ ਗਿਆ ਵੀ ਮੈਂ ਸੈਟੀਸਫਾਈਡ ਆ, ਪੁਲਿਸ ਨੇ ਪੂਰਾ ਕੁਇਕ ਐਕਸ਼ਨ ਨਾਲ ਕੰਮ ਕੀਤਾ, ਉਹਨਾਂ ਦਾ ਵੀ ਬਿਆਨ ਆ ਗਿਆ। ਤੇ ਇਹਨਾਂ ਦੀਆਂ ਇਹੋ ਜਿਹੀਆਂ ਜਿਹੜੀਆਂ ਕੁਚਾਲਾਂ ਨੇ, ਜਿਹੜੀਆਂ ਇਹ ਚਾਲਾਂ ਪੰਜਾਬ ਦੇ ਵਿੱਚ ਚੱਲਣਾ ਚਾਹੁੰਦੇ ਨੇ ਵੀ ਅਸੀਂ BJP ਦੀ ਸਰਕਾਰ ਬਣਾ ਲਾਂਗੇ, ਇਹ ਭੁੱਲ ਜਾਣ, ਕਿਉਂਕਿ ਪੰਜਾਬ ਦੇ ਮੁੱਦੇ ਇਹਨਾਂ ਨੂੰ ਪਤਾ ਹੀ ਨਹੀਂ, ਪੰਜਾਬ ਦੇ ਲੋਕ ਕੀ ਚਾਹੁੰਦੇ ਆ ਇਹਨਾਂ ਨੂੰ ਪਤਾ ਹੀ ਨਹੀਂ ਵੀ ਪੰਜਾਬ ਦੇ ਲੋਕ ਕੀ ਮੰਗਦੇ ਆ। ਤੇ ਇਸ ਕਰਕੇ ਇਹ ਦੂਜੀਆਂ ਚਾਲਾਂ, ਬੈਕਡੋਰ ਐਂਟਰੀ, ਇਸ ਤਰ੍ਹਾਂ ਦੀ ਗੁੰਡਾਗਰਦੀ, ਅਫਰਾ ਤਫਰੀ ਮਚਾ ਕੇ ਤੇ ਚਾਹੁੰਦੇ ਵੀ ਸਰਕਾਰ ਬਣ ਜੂਗੀ। ਮਾਨ ਸਰਕਾਰ ਪੂਰੀ ਸਖਤ ਹੈ, ਪੂਰੀ ਐਕਟਿਵ ਹੈ, ਇੱਕ ਇੱਕ ਇਸ਼ੂ ਤੇ ਧਿਆਨ ਹੈ ਤੇ ਕਦੇ ਵੀ ਇਹ ਚਾਲਾਂ ਕਾਮਯਾਬ ਨਹੀਂ ਹੋਣ ਦੇਊ।
ਠੀਕ ਸਰ, ਕੀ ਕਹਿਣਾ ਚਾਹੋਗੇ, ਅੱਜ ਕਿਉਂ ਪ੍ਰਦਰਸ਼ਨ ਦੀ ਲੋੜ ਪਈ ਹੈ? ਸਰਕਾਰ ਤੁਹਾਡੀ ਹੈ, ਕਿਉਂ ਫਿਰ BJP ਦੇ ਖਿਲਾਫ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਗਿਆ ਹੈ?
ਇਸ ਸਾਡੇ ਪ੍ਰਦਰਸ਼ਨ ਦਾ ਮਕਸਦ ਕੋਈ ਰਾਜਨੀਤੀ ਕਰਨਾ ਨਹੀਂ ਹੈ। ਸਾਡਾ ਮਕਸਦ ਇਹ ਹੀ ਹੈ ਕਿ ਜਿਸ ਤਰ੍ਹਾਂ BJP ਦੇ ਜਿਹੜੇ ਲੀਡਰ ਹੈ ਉਹ ਪੰਜਾਬ ਦੇ ਵਪਾਰੀਆਂ ਨੂੰ ਡਰਾ ਰਹੇ ਨੇ, ਗੁੰਮਰਾਹ ਕਰ ਰਹੇ ਨੇ, ਅਸੀਂ ਵਪਾਰੀ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਮਾਨ ਸਰਕਾਰ ਹੈ ਜਿਹੜੀ, ਉਹ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਰਾਖੀ ਵਾਸਤੇ, ਵਪਾਰੀਆਂ ਦੀ ਰਾਖੀ ਵਾਸਤੇ ਦਿਨ ਰਾਤ ਕੰਮ ਕਰ ਰਹੀ ਹੈ। ਤੇ ਜਿਸ ਤਰ੍ਹਾਂ ਪਿੱਛੇ ਬਹੁਤ ਹੀ ਦੁਖਦਾਈ ਘਟਨਾ ਜਿਹੜੀ Abohar ਦੇ ਵਿੱਚ ਸਾਡੇ ਵੀਅਰਵੈਲ ਵਾਲੇ ਛੋਟੇ ਮਾਲਕ ਦੇ ਛੋਟੇ ਭਰਾ ਵੀਰ ਸੰਜੇ ਜੀ ਦੀ ਜੋ ਹੱਤਿਆ ਹੋਈ ਹੈ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਪੁਲਿਸ ਨੇ ਕਿੰਨੀ ਜਲਦੀ ਜਿਹੜੇ ਆ ਦੋ ਹਤਿਆਰਿਆਂ ਨੂੰ ਫੜਿਆ ਤੇ ਦੂਸਰੇ ਵੀ ਉਹਨਾਂ ਨੂੰ ਫੜਨ ਵਾਸਤੇ ਜਗ੍ਹਾ ਜਗ੍ਹਾ ਤੇ ਛਾਪੇ ਮਾਰੇ ਜਾ ਰਹੇ ਨੇ। ਜਗ੍ਹਾ ਜਗ੍ਹਾ ਤੋਂ ਪੁਲਿਸ ਜਿਹੜੀ ਪਹੁੰਚ ਕੇ ਉਹਨਾਂ ਦੀ ਜਿਹੜੀ ਹੈ ਉਹ ਮਤਲਬ ਲੋਕੇਸ਼ਨਾਂ ਟਰੇਸ ਕਰ ਕਰਕੇ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਦੂਜੇ ਪਾਸੇ ਜਿਹੜੇ ਸਾਡੇ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ ਜੀ ਜਾਂ ਸਾਡੇ Abohar ਤੋਂ ਜਿਹੜੇ ਵਿਧਾਇਕ ਨੇ, ਉਹਨਾਂ ਦਾ ਇਹ ਨਹੀਂ ਪਤਾ ਕਿ ਕਿਹੜੀ ਪਾਰਟੀ ਦੇ ਨੇ, ਪਰ ਉਹ ਜਦੋਂ ਕੋਈ ਪੁੱਛਦਾ ਕਿ ਚਾਚੇ ਨਾਲ, ਉਹ ਚਾਚੇ ਦੇ ਭਤੀਜੇ ਜਿਹੜੇ ਨੇ ਉਹ ਇੱਥੇ Abohar ਦੇ ਵਿੱਚ ਖਾਸ ਕਰਕੇ ਇਕੱਠ ਕਰਕੇ ਤੇ ਵਪਾਰੀਆਂ ਨੂੰ ਡਰਾ ਰਹੇ ਨੇ, ਆਪਦੇ ਜਿੰਦਾਬਾਦ ਦੇ ਨਾਅਰੇ ਲਵਾ ਰਹੇ ਨੇ, ਆਪਦੇ ਨਾਲ ਦੇ ਜਿਹੜੇ ਲੋਕ ਖੜੇ ਨੇ ਉਹਨਾਂ ਤੋਂ ਆਪਦੀ ਪਿੱਠ ਥਪਥਪਾ ਰਹੇ ਨੇ ਕਿ ਜੇ ਅਸੀਂ ਆ ਤਾਂ ਸ਼ਾਂਤੀ ਹੈ। ਪਰ ਜਦੋਂ ਕਿ ਇਹ ਦੇਖਿਆ ਗਿਆ ਕਿ ਉਹਨਾਂ ਨਾਲ ਹੀ ਉਹਨਾਂ ਗੈਂਗਸਟਰਾਂ ਦੀਆਂ ਫੋਟੋਆਂ ਆਈਆਂ ਨੇ। ਤੇ ਦੂਜੀ ਗੱਲ, BJP ਦੀ ਜਿਹੜੀ ਇੱਕ ਕੋਝੀ ਚਾਲ ਹੈ ਕਿ ਜਿੱਥੇ ਜਿੱਥੇ ਤਾਂ BJP ਦੀ ਸਰਕਾਰ ਹੈ, ਵਪਾਰੀ ਤਾਂ ਉੱਥੇ ਵੀ ਰਹਿੰਦੇ ਨੇ, ਪਰ ਉੱਥੇ ਕਿਸੇ ਵਪਾਰੀ ਨੂੰ ਕੋਈ ਧਮਕੀ ਨਹੀਂ ਆਉਂਦੀ, ਉੱਥੇ ਕਿਸੇ ਵਪਾਰੀ ਨੂੰ ਕੋਈ ਥ੍ਰੈਟ ਨਹੀਂ। ਪਰ ਜਿੱਥੇ ਗੈਰ BJP ਸਰਕਾਰਾਂ ਨੇ, ਉੱਥੇ ਉਹ ਗੈਂਗਸਟਰ ਜਿਹੜੇ BJP ਦੀਆਂ ਸਰਕਾਰਾਂ ਨੇ ਆਪਦੇ ਸਟੇਟਾਂ ਦੀਆਂ ਜੇਲ੍ਹਾਂ ਵਿੱਚ ਰੱਖੇ ਹੋਏ ਨੇ, ਉਹ ਵਪਾਰੀਆਂ ਨੂੰ ਧਮਕੀਆਂ ਦੇ ਰਹੇ ਨੇ, ਉਹ ਵਪਾਰੀਆਂ ਨੂੰ ਡਰਾ ਰਹੇ ਨੇ। ਇਸ ਗੱਲ ਤੋਂ ਸੋਚਣ ਦੀ ਗੱਲ ਹੈ ਕਿ ਕੀ ਗੈਂਗਸਟਰਾਂ ਨੂੰ BJP ਪਾਲ ਰਹੀ ਹੈ?
ਪੰਜਾਬ ਦੇ ਲੋਕ ਜਿਹੜੇ ਆ ਉਹ ਇਸ ਗੱਲ ਨੂੰ ਸਮਝਦੇ ਨੇ ਤੇ BJP ਦੀਆਂ ਇਹਨਾਂ ਚਾਲਾਂ 'ਚ ਨਹੀਂ ਆਉਣਗੇ। ਦੂਸਰੀ ਗੱਲ, ਅੱਜ ਅਸੀਂ ਸਾਡੇ ਜਿਹੜੇ ਵਪਾਰੀ ਭਰਾ ਨੇ, ਖਾਸ ਕਰ Abohar ਦੇ ਜਿੰਨੇ ਵੀ ਸਾਡੇ ਵਪਾਰੀ ਭਰਾ, ਉਹਨਾਂ ਨੂੰ ਅਸੀਂ ਇਹ ਵਿਸ਼ਵਾਸ ਦਿਵਾਇਆ ਕਿ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਵਪਾਰੀਆਂ ਦੇ ਨਾਲ ਖੜੀ ਹੈ ਤੇ BJP ਜਿਹੜੀ ਹੈ ਉਹ ਗੈਂਗਸਟਰਾਂ ਨਾਲ ਖੜੀ ਹੈ। ਇਸ ਗੱਲ ਨੂੰ ਵਪਾਰੀ ਭਰਾ ਵੀ ਸੋਚ ਲੈਣ। ਤੁਹਾਡਾ ਤੁਸੀਂ ਕਵਰੇਜ ਕਰਨਾ ਹੈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸ਼ੁਕਰੀਆ।